ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ। ਅੱਜ ਅਸੀਂ Breata ਮੰਡੀ ਦੇ ਵਿੱਚ ਹਾਂ, ਜਿੱਥੇ ਹੈਂਡਲੂਮ ਦੇ ਸ਼ੋਰੂਮ ਦੇ ਵਿੱਚ ਤੁਹਾਨੂੰ ਲੈ ਚੱਲਦੇ ਹਾਂ ਤੇ ਜਿੱਥੇ ਬਹੁਤ ਭਾਰੀ ਸੇਲ ਲੱਗੀ ਹੋਈ ਆ। ਉਹ ਸ਼ੋਰੂਮ ਦੇ ਓਨਰ ਦੇ ਨਾਲ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ।
ਭਾਈ ਸਾਹਿਬ ਨਮਸਕਾਰ ਜੀ।
ਹਾਂਜੀ, ਕੀ ਆਫਰਾਂ ਲੈ ਕੇ ਆਏ ਹੋ, ਕੀ ਹੈ ਤੁਹਾਡੇ ਸ਼ੋਰੂਮ ਦੇ ਵਿੱਚ?
ਯਾਰ ਚਾਵਲਾ ਜੀ, ਆਪਣੇ ਕੋਲੇ ਹੈਂਡਲੂਮ ਦਾ ਕੰਮ ਹੈ ਸਾਰਾ ਆਪਣਾ, ਹੋਲਸੇਲ ਦਾ, ਰਿਟੇਲ ਦਾ।
ਜੀ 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 ਜੀ
ਆਪਣੇ ਸ਼ੋਰੂਮ ਨੂੰ ਸਾਰਾ ਰੈਨੋਵੇਸ਼ਨ ਕਰਨਾ ਆਪਾਂ ਨੇ, ਇਸ ਕਰਕੇ ਆਪਾਂ ਸੇਲ ਕਰ ਰੱਖੀ ਹੈ ਜੀ ਵੀ ਆਪਣਾ ਜਗ੍ਹਾ ਹੈ ਨਹੀਂ ਮਾਲ ਧਰਨ ਨੂੰ, ਵੀ ਮਾਲ ਨਵੇੜੀਏ ਤੇ ਇਹਨੂੰ ਕਰੀਏ।
ਜੀ, ਰੈਨੋਵੇਸ਼ਨ ਕਰਕੇ ਤੁਸੀਂ ਸੇਲ ਕਰ ਰੱਖੀ ਹੈ। ਜੀ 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 ਜੀ, 250 ਮੈਡਮ ਆ।
ਸਭ ਤੋਂ ਪਹਿਲੇ ਸਾਡੀ ਜਿਹੜੀ ਆਈਟਮ ਹੈ ਨਾ ਜੀ, ਸਭ ਤੋਂ ਪਹਿਲੇ ਸਾਡੀ ਆਈਟਮ 100 ਮੀਟਰ ਕੱਪੜਾ ਇਹ, 200 ਮੀਟਰ ਕੱਪੜਾ ਵਿੱਚ ਜੀ, ਇਹਦੇ 150 ਮੀਟਰ ਕੱਪੜਾ ਵਿੱਚ ਜੀ, ਮਤਲਬ 150 ਘੱਟ ਕੋਈ ਕੱਪੜਾ ਨਹੀਂ ਹੈਗਾ ਇਹ 'ਚ। ਇਹ ਆਪਣੇ ਸਟਾਕ ਕਲੀਅਰ ਕਰ ਰਹੇ ਹਾਂ ਜੀ ਇਹ ਕੱਪੜੇ ਦਾ। 50 ਰੁਪਏ ਮੀਟਰ ਵਿੱਚ ਜੀ, 1 ਮੀਟਰ ਲਓ, ਥਾਨ ਲਓ, ਇਹ ਤੁਹਾਡਾ ਬਹੁਤ ਫਾਇਦੇਮੰਦ ਸੌਦਾ ਹੈਗਾ। ਤੁਸੀਂ ਦੇਖੋ ਜੀ, 7 ਫੁੱਟ ਦਾ ਪਰਦਾ ਬਣਾਉਣਾ ਹੈ, ਮੰਨ ਲਓ 2.25 ਮੀਟਰ ਕੱਪੜਾ ਜੇ ਪਰਦਾ ਬਣਦਾ 7 ਫੁੱਟ, 7 ਫੁੱਟ ਦਾ ਕਿੰਨੇ ਦਾ ਕੱਪੜਾ ਲੱਗਿਆ ਵੀਰ ਜੀ? 112 13 ਦਾ ਕੱਪੜਾ ਲੱਗਿਆ ਸਾਰਾ।
ਬਸ 112 13 ਰੁਪਏ ਦੇ ਵਿੱਚ ਤੁਸੀਂ ਆਪਣੇ ਘਰੇ ਪਰਦੇ ਲਗਵਾ ਸਕਦੇ ਹੋ।
ਹਾਂਜੀ ਹਾਂ ਜੀ, ਆਹ ਪਰਦਾ ਆਹ ਪਰਦਾ ਜੀ ਤੁਹਾਨੂੰ ਕਿਤੋਂ ਵੀ 800 ਘੱਟ ਨਹੀਂ ਮਿਲਦਾ, ਮੇਰੀ ਗਰੰਟੀ ਹੈ ਜੀ।
ਜੀ ਜੀ ਜੀ, ਤਾਂ ਮੈਂ ਆਪਣੇ ਕੈਮਰਾ ਪਰਸਨ ਨੂੰ ਇੱਕ ਵਾਰ ਵੀਡੀਓ ਸਾਰੀ ਦਿਖਾ ਦਿੱਤੀ ਜਾਵੇ ਵੀ ਪੂਰਾ ਜਿਹੜਾ ਮਾਲ ਜਿਹੜਾ ਇਹ ਜਿਹੜਾ ਸ਼ੋਰੂਮ ਨਵਾਂ ਬਣਾਉਣਗੇ, ਉਦੋਂ ਪਹਿਲਾਂ ਇਹ ਕਲੀਅਰ ਕਰ ਰਹੇ ਨੇ।
ਲੈਸ ਕੱਢ ਰਹੇ ਹਾਂ ਗੱਦਿਆਂ 'ਚ ਵੀ। ਆਹ ਦੇਖੋ। ਹਾਂਜੀ ਹਾਂਜੀ, ਬੈੱਡ ਸ਼ੀਟ ਹੈ ਜੀ, ਓਰੀਜਨਲ ਬਜਾਜ ਦੀ ਹੈ ਜੀ, ਫੁੱਲ ਸਾਈਜ਼ ਹੈ, ਪੱਕਾ ਰੰਗ ਹੈ, ਪੂਰੀ ਹੈਵੀ ਕੁਆਲਿਟੀ ਹੈ ਜੀ। ਇਹ 550 ਵਾਲੀ ਬੈੱਡ ਸ਼ੀਟ 350 ਰੁਪਏ ਦੀ ਹੈ ਜੀ, 400 ਰੁਪਏ ਦੀ ਹੈ ਜੀ, ਹੁਣ ਆਪਾਂ 250 ਰੁਪਏ ਦੇ ਰਹੇ ਹਾਂ ਜੀ। ਸਿਰਹਾਣੇ ਨਾਲ ਹੈ, ਡਬਲ ਬੈੱਡ ਦੀ ਫੁੱਲ ਸਾਈਜ਼, ਪੱਕਾ ਰੰਗ, ਪਿਓਰ ਕਾਟਨ ਦੇ ਵਿੱਚ ਜੀ। ਆ ਜਾਓ, 2100 ਰੁਪਏ MRP ਚਾਦਰ ਵਿੱਚ ਜੀ, 600 ਰੁਪਏ ਚਾਦਰ ਹੈ ਜੀ ਇਹ, 1200 ਦੀਆਂ ਦੋ ਚਾਦਰਾਂ। ਬੈੱਡ ਸ਼ੀਟ ਹੈ ਜੀ ਨਾਲ ਫੁੱਲ ਸਾਈਜ਼ ਦੀ, ਪੂਰਾ ਹੈਵੀ ਕੰਫਰਟਰ ਹੈ, ਏਸੀ ਕੰਫਰਟਰ ਜੀ। ਤੇ ਮਾਰਕੀਟ ਪ੍ਰਾਈਸ ਜੀ 2500 ਰੁਪਏ ਪ੍ਰਾਈਸ ਹੈ ਇਹਦਾ। ਪੂਰਾ ਸਾਈਜ਼ ਵੱਡਾ ਦੇਖੋ, ਆ ਦੇਖੋ ਜੀ, ਪੂਰਾ ਫੁੱਲ ਸਾਈਜ਼ ਬੈੱਡ ਸ਼ੀਟ ਇਹਦੇ ਨਾਲ ਬਹੁਤ ਸੋਹਣੀ ਹੈ ਜੀ। ਦੇਖੋ ਸੇਮ ਬੈੱਡ ਸ਼ੀਟ ਹੈ, ਕਾਟਨ 'ਚ ਹੈ ਵਧੀਆ। ਦੇਖੋ ਜੀ, ਆ ਦੇਖੋ ਜੀ, ਇਹਦੇ ਵਿੱਚ ਜੀ 30 35 ਰੰਗ ਡਿਜ਼ਾਈਨ ਨੇ। ਇਹ 2500 ਰੁਪਏ ਸੈੱਟ ਹੈ ਵੀਰ ਜੀ ਆਪਣਾ ਇਹ। ਇਹ ਆਪਾਂ ਹੁਣ ਦੇ ਰਹੇ ਹਾਂ ਜੀ 1000 ਰੁਪਏ ਸੈੱਟ ਦੇ ਰਹੇ ਹਾਂ ਪੂਰਾ। ਵਿੱਚ ਏਸੀ ਕੰਫਰਟਰ ਹੋ ਗਿਆ, ਬੈੱਡ ਸ਼ੀਟ ਹੋ ਗਈ, ਨਾਲ ਪਿੱਲੋ ਕਵਰ ਹੋ ਗਈ। 3500 ਰੁਪਏ ਵੀਰ ਜੀ MRP ਇਹਦੀ। ਇਹ 2000 ਰੁਪਏ ਦੇ ਦੋ ਦੇ ਰਹੇ ਹਾਂ ਡਬਲ ਬੈੱਡ ਦੀਆਂ, 1000 ਰੁਪਏ ਦੀ। 5500 ਰੁਪਏ MRP ਹੈ, ਇੱਕ ਰਜਾਈ ਦੀ 3500 ਦੀਆਂ ਦੋ ਨੇ ਜੀ। ਇਹ ਆਹ ਰਜਾਈਆਂ ਡਬਲ ਬੈੱਡ ਦੀਆਂ ਜੀ 3000 ਰੁਪਏ ਦੀਆਂ ਦੋ ਨੇ ਜੀ। ਬੈੱਡ ਸ਼ੀਟ ਦੋ ਪਿੱਲੋ ਕਵਰ ਜੀ, ਇਹਦੀ 3990 ਰੁਪਏ MRP ਹੈ ਜੀ। ਇਹ 1250 ਰੁਪਏ ਸੈੱਟ ਹੈ ਜੀ। ਇਹ 1700 ਰੁਪਏ MRP ਹੈ ਜੀ। ਜੇ ਦੋ ਲਓਗੇ ਚਾਦਰਾਂ 1000 ਰੁਪਏ ਦੀਆਂ ਨੇ ਜੀ। ਇਹ 600 ਰੁਪਏ ਦੇ ਚਾਰ ਤੌਲੀਏ ਨੇ ਜੀ। ਇਹ ਟਰਾਈਡੈਂਟ ਦੀ ਤੁਸੀਂ ਇੱਕ ਨਾਲ ਇੱਕ ਫ੍ਰੀ ਹੈ ਜੀ, ਇੱਕ ਲਓਗੇ ਤਾਂ ਇੱਕ ਨਾਲ ਫ੍ਰੀ ਪਾਉਂਗੇ ਜੀ। ਫਰੈਸ਼ ਸਟਾਕ ਸਾਰਾ, ਹਾਂਜੀ, ਸਾਰਾ ਟੋਟਲੀ ਫਰੈਸ਼ ਸਟਾਕ। ਵਧੀਆ ਟਾਵਲ ਹੈ ਜੀ, ਫੁੱਲ ਸਾਈਜ਼ ਟਾਵਲ ਹੈ, ਹੈਵੀ ਕੁਆਲਿਟੀ ਦਾ ਟਾਵਲ ਹੈ ਜੀ। ਬਾਜ਼ਾਰ 'ਚ ਬਹੁਤ ਹਲਕਾ ਫੁਲਕਾ ਟਾਵਲ ਆ ਰਿਹਾ ਹੈਗਾ, ਸਿਰਫ 100 ਰੁਪਏ ਦਾ ਟਾਵਲ ਹੈ ਜੀ। ਇਹ ਟਾਵਲ ਦੇਖੋ ਟਰਾਈਡੈਂਟ ਦੇ 1800 ਰੁਪਏ MRP ਹੈ ਜੀ ਜੋੜੇ ਦੀ। ਫਰੈਸ਼ ਮਾਲ ਹੈ, ਸਿੰਪਲੀ ਮਾਡਰਨ, ਦੋ ਤੌਲੀਏ ਫੁੱਲ ਸਾਈਜ਼ ਹੈਵੀ ਕੁਆਲਿਟੀ ਦੇ, 1800 ਰੁਪਏ ਦੇ ਤੌਲੀਏ, ਸਿਰਫ 600 ਰੁਪਏ ਦੇ ਤੌਲੀਏ ਨੇ ਦੋ ਜੀ। ਲੋਟਸ ਦਾ ਮਾਲ ਹੈ ਜੀ ਓਰੀਜਨਲ, 2000 ਰੁਪਏ ਇੱਕ ਦੀ MRP ਹੈ ਜੀ। ਤੁਸੀਂ MRP ਪੜ੍ਹ ਸਕਦੇ ਹੋ, ਆ ਪੜ੍ਹੋ ਜੀ MRP 1999 ਰੁਪਏ ਜੀ।
ਕਿਤੋਂ ਮਰਜ਼ੀ ਕੰਪਨੀ ਦੀ ਵਜੋਂ ਜੀ ਤਾਂ ਵੀ ਨਹੀਂ ਆਪਣਾ ਭਾਅ ਮਿਲ ਸਕਦਾ। 2000 ਰੁਪਏ ਦੀ ਇੱਕ ਚੱਦਰ ਹੈ ਜੀ, 100 ਕਾਟਨ ਦੀ ਚੱਦਰ। ਇਹ ਤੁਹਾਨੂੰ ਦੋ, ਇੱਕ ਚੱਦਰ ਲਓਗੇ ਨਾਲ ਤਿੰਨ ਫ੍ਰੀ ਦੇਵਾਂਗੇ, ਟੋਟਲ ਚਾਰ ਚੱਦਰਾਂ ਦੇਵਾਂਗੇ। 500 ਰੁਪਏ ਚੱਦਰ ਦੇਵਾਂਗੇ ਜੀ। ਬੰਬੇ ਡਾਈਂਗ ਦੀ ਚੱਦਰ ਓਰੀਜਨਲ, ਡੁਪਲੀਕੇਟ ਨਹੀਂ ਹੈਗੀ ਜੀ, ਓਰੀਜਨਲ ਚੱਦਰ ਹੈ। 800 ਰੁਪਏ MRP ਹੈ ਜੀ। ਤਿੰਨ ਲਓਗੇ ਤਾਂ 1000 ਰੁਪਏ ਦੀਆਂ ਨੇ, ਤਿੰਨ ਚੱਦਰਾਂ 1000 ਰੁਪਏ ਦੀਆਂ ਬੰਬੇ ਡਾਈਂਗ ਦੀਆਂ ਜੀ। ਸੈੱਟ ਹੈ ਵੀਰ ਜੀ 6500 ਰੁਪਏ ਦਾ। ਦੋ ਇਹਦੇ ਨਾਲ ਕੁਸ਼ਨ ਕਵਰ ਨੇ ਜੀ, ਦੋ ਸਰਾਣੇ ਕਵਰ ਨੇ ਜੀ। ਕੰਬਲ ਹੈ ਜੀ ਪੂਰਾ ਵਧੀਆ ਚ, ਨਾਲ ਇਹਦੇ ਬੈੱਡ ਸ਼ੀਟ ਹੈ ਪੂਰੀ ਗਰਮ ਚ, ਪੂਰੀ ਹੈਵੀ ਜੀ। ਨਾਲ ਇਹਦੇ ਪੂਰਾ ਵਧੀਆ ਕੰਬਲ ਹੈ ਟੌਪ ਦਾ, ਪੂਰਾ ਹੈਵੀ ਜੀ, ਡਬਲ ਲੇਅਰ ਦਾ। ਆਹ ਦੇਖੋ ਜੀ, ਫੁੱਲ ਸਾਈਜ਼ ਡਬਲ ਲੇਅਰ ਦਾ ਕੰਬਲ ਜੀ। ਇਹ 6500 ਰੁਪਏ ਦਾ ਵੀਰ ਜੀ। ਹੁਣ ਆਪਾਂ ਦੇ ਰਹੇ ਹਾਂ ਵੀਰ ਜੀ ਇਹ 6000 ਰੁਪਏ ਦੋ ਸੈੱਟ ਦੇ ਰਹੇ ਹਾਂ। 6000 ਰੁਪਏ ਦੇ ਦੋ ਸੈੱਟ, ਬੈਡਿੰਗ ਸੈੱਟ ਹੈ ਜੀ ਪੂਰਾ ਵਧੀਆ ਇਹ। ਪੀਸ ਜਿੰਨੇ ਮਰਜ਼ੀ। ਵੱਡੀ ਗੱਲ ਕੀ ਹੈ ਜੀ, ਸਾਡੇ ਸਾਈਜ਼ ਚੱਦਰ ਦਾ ਸਾਈਜ਼ ਜ਼ੋਰ ਨਹੀਂ ਹੁੰਦਾ। ਬਾਜ਼ਾਰ 'ਚ ਕੀ ਹੈ ਜੀ, 80 ਇੰਚ ਚੱਦਰ ਵੇਚਦੇ ਨੇ, 82 ਇੰਚ ਦੀ। ਸਾਡੇ ਚੱਦਰ ਪੂਰੀ ਫੁੱਲ ਸਾਈਜ਼ ਹੋਊਗੀ 90 100 ਦੀ। ਦੇਖੋ ਜੀ, 500 ਰੁਪਏ ਦੀ ਬੈੱਡ ਸ਼ੀਟ ਸੀ ਵੀਰ ਜੀ ਇਹ, ਹੁਣ ਇਹ 200 ਰੁਪਏ ਦੀ ਬੈੱਡ ਸ਼ੀਟ ਹੈ ਸਿਰਹਾਣੇ ਨਾਲ, ਸਿਰਫ 200 ਰੁਪਏ ਦੀ। ਦੇਖੋ ਜੀ, ਸਿਰਹਾਣੇ ਨਾਲ ਨੇ ਜੀ। ਡਿਜ਼ਾਈਨ ਤੁਸੀਂ ਜਿੰਨੇ ਤੁਸੀਂ ਕਹੋਗੇ ਓਨੇ ਦੇ ਦਾਂਗੇ। ਜਿੰਨੇ ਵੀ ਮੈਟ ਲੈਣਾ ਵੀਰ ਜੀ, ਦੇਖੋ, ਆਹ ਦੇਖੋ, ਸਾਈਜ਼ 2 ਫੁੱਟ ਚੌੜਾ, 3 ਫੁੱਟ ਚੌੜਾ, 4 ਫੁੱਟ ਚੌੜਾ, 5 ਫੁੱਟ ਚੌੜਾ, 6 ਫੁੱਟ ਚੌੜਾ, 10 ਫੁੱਟ ਚੌੜਾ। ਜਿਹੜਾ ਰੇਟ ਵੀ ਤੁਹਾਨੂੰ ਆਪਾਂ ਦੇ ਦਾਂਗੇ, ਕੋਈ ਦੇ ਨਹੀਂ ਸਕਦਾ ਵੀਰ ਜੀ। ਆਹ ਦੇਖੋ ਜੀ, ਸਾਡੇ ਕੋਲੇ ਗੁਲਮੋਹਰ ਦਾ ਮਾਲ ਆਇਆ ਜੀ, ਗੁਲਮੋਹਰ ਕੰਪਨੀ ਦਾ ਫਰੈਸ਼ ਸਟਾਕ ਜਮਾ। ਇਹ ਚੱਦਰ ਹੈ, ਗਰਮ ਚੱਦਰ ਹੈ, ਇਲਾਸਟਿਕ ਵਾਲੀ, ਹੈਵੀ ਕੁਆਲਿਟੀ ਦੀ, ਮਲਾਈਕਾ ਅਰੋੜਾ ਦੀ ਬ੍ਰਾਂਡ ਐਂਬੈਸਡਰ ਹੈ ਜੀ। ਜੋ MRP ਲਿਖੀ ਹੈ ਜੀ, 40% ਲੈਸ ਹੈ ਕੰਪਨੀ ਚੋਂ ਜੀ। 4800 ਰੁਪਏ MRP ਹੈ ਕੰਬਲ ਦੀ ਜੀ, ਸਿਰਫ ਇਹ ਕੰਬਲ 1400 ਰੁਪਏ ਦਾ ਜੀ।
ਬਰੇਟੇ ਦੇ ਅਸੀਂ ਇਸ ਸ਼ੋਰੂਮ ਦੇ ਵਿੱਚ ਤੁਹਾਨੂੰ ਬਾਈ ਜੀ ਨੇ ਦਿਖਾਇਆ ਕਿ ਕਿੰਨੀਆਂ ਆਈਟਮਾਂ ਕਿੰਨੇ ਸਸਤੇ ਦਾਮਾਂ ਦੇ ਉੱਤੇ ਤੁਹਾਨੂੰ ਜਿਹੜੀ ਆਈਟਮਾਂ ਜਿਹੜੀ ਤੁਹਾਡੇ ਤੱਕ ਪ੍ਰੋਵਾਈਡ ਕਰਾ ਰਹੇ ਨੇ। ਤਾਂ ਕਿਰਪਾ ਕਰਕੇ ਜਿੰਨੇ ਆਸ-ਪਾਸ ਦੇ ਪਿੰਡਾਂ ਦੇ ਲੋਕ ਨੇ ਜਾਂ ਸ਼ਹਿਰ ਦੇ ਸਾਡੇ ਲੋਕ ਨੇ, ਤਾਂ ਇੱਕ ਵਾਰ ਤੁਸੀਂ ਇਹਨਾਂ ਦੀ ਦੁਕਾਨ ਤੇ ਵਿਜ਼ਿਟ ਕਰਕੇ ਤੇ ਇਸ ਭਾਰੀ ਸੇਲ ਦਾ ਜਿਹੜਾ ਫਾਇਦਾ ਲੈ ਸਕੋ।
ਆਸ਼ੂ handloom store, municipal colony, ਨੇੜੇ ਗੀਤਾ ਭਵਨ, ਦਿਆਲਪੁਰਾ ਰੋਡ, Breata ਮੰਡੀ, ਜੱਗੂ ਦੀ ਪਰਦਿਆਂ ਦੀ ਫੈਕਟਰੀ ਮਸ਼ਹੂਰ ਹੈ ਜੀ। 95694 76000 ਆਪਣਾ ਫੋਨ ਨੰਬਰ ਹੈ ਜੀ।